ਕਾਲਸਾ ਸਿਰ ਵਿਗਨ ਦੇ ਕੀ ਪਤੇ ਵੈਲਕਮ ਟੂ ਯੂਟਿਊਬ ਚੈਨਲ ਮਲਕੀਤ ਕਟੂਰਾ ਹੁਣ ਤੁਹਾਨੂੰ ਪਿਛਲੀ ਵੀਡੀਓ ਤੇ ਦਿਖਾਇਆ ਸੀ ਜਿਹੜੀ ਮੁਰਗੀ ਉਨੀ ਲਾਲ ਰੱਖ ਕਰਦੀ ਹੈ ਤੇ ਦਵਾਈ ਦਾ ਨਾਮ ਦੱਸਿਆ ਸੀ ਹੁਣ ਤੁਹਾਨੂੰ ਦਵਾਈ ਉਪਾਕ ਕੇ ਦਿਖਾਵਾਂਗੇ ਕਿ ਕਿੱਦਾਂ ਕਿਵੇਂ ਦਵਾਈ ਪਾਈ ਜਾਂਦੀ ਹੈ ਤੇ ਕਿੰਨੇ ਕਿੰਨੇ ਦਵਾਈ ਪਾਈ ਜਾਂਦੀ ਹੈ ਲਓ ਦੇਖੋ ਇਹ ਪਾਊਡਰ ਹੈ ਇਹਰ ਤੋਂ ਵੰਨ ਇੱਕ ਦਵਾਈ ਦਾ ਨਾਮ ਦੱਸਾਂ ਸੀ ਪਿਛਲੀ ਵੀਡੀਓ ਤੇ ਇਹ ਨਾਲ ਇੱਕ ਦਵਾਈ ਵੀ ਲਾ ਕੇ ਪੀ ਜਾਂਦੀ ਹੈ ਇਹ ਦੋਵੇਂ ਦਮੀਆਂ ਮਿਲਾ ਕੇ ਇਹਦਾ ਇਹਦੇ ਵਿੱਚ ਪਾਣੀ है ऐसा तो डब्बा लै लो हेट पीपल पानी पाने वाल हूं तेन ऐसी सारे डब्बे पानी बाकी सारे डब्बे पानी ना ਇਹ ਲੈਣੇ ਤੁਹਾਨੂੰ ਜ਼ਰੂਰੀ ਨੇ ਤੇ ਤੁਹਾਨੂੰ ਪਾਣੀ ਪਤਾ ਲੱਗ ਜਾਊਗਾ ਇਹਨਾਂ ਪਾਣੀ ਪਾਣਾ ਹੈ ਇੱਕ ਡੱਬੇ ਚ ਕਿੰਨੀ ਦਵਾਈ ਇਹ ਦਵਾਈ ਆਪਾਂ ਕੋਲ ਰੱਖੀ ਹੋਈ ਹੈ ਜਿਹਨੂੰ ਦਵਾਈ ਨੂੰ ਸਾਰੇ ਡੱਬੇ ਥੋੜੀ ਥੋੜੀ ਪਾਣੀ ਠਾਈ ਦੀ ਹੈ Kita kerjain, kita solve anu, ਇਹ ਤੁਹਾਨੂੰ ਦਵਾਈ ਦੇ ਨਹੀਂ ਪਤਾ ਪਿਛਲੇ ਵੀਡੀਓ ਚ ਉਹ ਦਿਖਾਇਆ ਸੀ ਦਵਾਈ ਦਾ ਕੀ ਨਾਮ ਹੈ ਇਸ ਤਰ੍ਹਾਂ ਪਾਣੀ ਪਾ ਦਿੱਤਾ ਜਾਂਦਾ ਹੈ ਇਧਰਾਂ ਚ ਡੱਬਾਂ ਵਾਲੇ ਇਧਰਾਂ ਚ ਬਸ ਬਸ cada